ਮੇਰਾ ਨਾਮ ਸੁਖਚੰਦ ਸਿੰਘ ਆ ਜੀ ਅਸੀਂ ਰਿਸ਼ਤੇਦਾਰੀ ਦੇ ਵਿੱਚੋਂ ਆ ਰਹੇ ਸੀ ਮਾਇਆ ਮੇਰਾ ਡੈਡੀ ਜੀ ਮੇਰੀ ਮੰਮੀ ਮੇਰੀ ਵਾਈਫ ਤੇ ਸਾਡੀ ਇੱਕ ਛੋਟੀ ਜਿਹੀ ਮੇਰੀ ਭਤੀਜੀ ਹੈ 7 ਸਾਲ ਦੀ ਤੇ ਸਾਡੀ 40 ਸਪੀਡ ਤੇ ਕਾਜ ਦੇ ਬਾਰੇ ਗੱਡੀ ਆ ਅਸੀਂ ਉਹਨੂੰ ਸਕੂਲ ਦਿਖਾਉਂਦੇ ਆ ਰਹੇ ਹਾਂ ਵੀ ਆਪਣਾ ਸਕੂਲ ਆਪਣਾ ਇੱਥੇ ਲੱਗਣਾਗਾ ਤੇ ਮਗਰੋਂ ਗੱਡੀ 150 ਸਪੀਡ ਤੇ ਘੱਟੋ ਘੱਟ ਨੋਵਾ ਆਈ ਸਾਡੇ ਪਿੱਛੇ ਲਾ ਕੇ ਮਾਰੀ ਸਾਡੀ ਗੱਡੀ ਬਿਲਕੁਲ ਡੈਮੇਜ ਕਰਤੀ ਜੋ ਅਸੀਂ ਡਰਾਈਵਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਕਿ ਅਸੀਂ ਦਾਰੂ ਪੀਤੀ ਸੀ ਉਹਨਾਂ ਦੀ ਸਾਰੀ ਗੱਡੀ ਤੇ ਫਿਲਮ ਚੜੀ ਉਹਨੇ ਚੈੱਕ ਕਰੋ ਜਾ ਕੇ ਨੋਵਾ ਗੱਡੀ ਉਹ ਖੜੀ ਆ ਉਹਨੇ ਗੱਡੀ ਲੱਗੇ ਖੜੇ ਨੇ ਜੀ ਬ੍ਰੇਕਾਂ ਵੀ ਕਾਫੀ ਬ੍ਰੇਕਾਂ ਕਾਫੀ ਦੂਰ ਤੱਕ ਲੱਗੀਆਂ ਨੇ ਚੈੱਕ ਕਰੋ ਕੈਮਰਾ ਘੁਮਾ ਕੇ ਇੱਕ ਵਾਰੀ ਜੀ ਉਹ ਕੈਮਰਾ ਵੀ ਲੱਗੇ ਹੋਣਾ ਕਿੰਨਾ ਹੋ ਗੱਡੀ ਸਪੀਡ ਘਟੋ ਘਟੇ 130 40 ਸਪੀਡ ਉਹਨਾਂ ਦੀ ਗੱਡੀ ਦੀ 150 ਦੇ ਲੱਗ ਰਹਾ ਗੱਡੀ ਦੀ ਸਪੀਡ ਉਹਨਾਂ ਦੀ ਆ ਕਾਜ ਦੇ ਅਸੀਂ ਸੀਸੀਟੀਵੀ ਕੈਮਰੇ ਘੁਡਵਾ ਕੇ ਦੇਖ ਸਕਦੇ ਹਾਂ ਬਚਾ ਹੋ ਗਿਆ ਬਾਕੀ ਕਰਦੇ ਅਸੀਂ ਫੈਮਲੀ ਭੇਜੀ ਆ ਬਾਕੀ ਡਾਕਟਰ ਨਾਲ ਦੇਖਦੇ ਆ ਅਸੀਂ ਗੁੱਜੀ ਸੱਟਾ ਹੋ ਸਕਦੀਆਂ ਨੇ ਜੀ ਨਾ ਜੀ ਚਮਕੌਰ ਸਿੰਘ ਆ ਜੀ ਇਹ ਮੇਰਾ ਪਰਿਵਾਰ ਸੀਗਾ ਜੀ ਛੋਟਾ ਬ੍ਰਦਰ ਹੈ ਸਾਰੀ ਫੈਮਲੀ ਸੀਗੀ ਮੇਰੀ ਭਝਾਈ ਮੇਰੀ ਨੂੰ ਮੇਰਾ ਭਤੀਜਾ ਸਾਡੀ ਇੱਕ ਪੋਤੀ ਸਾਰਾ ਪਰਿਵਾਰ ਸੀਗਾ ਆਪਣੇ ਰਿਸ਼ਤੇਦਾਰੀ ਚੋਂ ਮਿਲ ਕੇ ਆ ਰਹੇ ਸੀਗੇ ਉਰੇ ਤਿੰਨੇ ਗੱਡੀਆਂ ਹੌਲੀ-ਹੌਲੀ 30-35 ਦੀ ਸਪੀਡ ਤੇ ਆ ਰਹੀਆਂ ਸੀ ਆਪਣੇ ਕਾਲਜ ਦੇ ਸਾਹਮਣੇ ਮੰਗਰੋਂ ਅਨੋਵਾ ਗੱਡੀ ਆਈ 1.5 2 150 ਤੋਂ ਉੱਤੇ ਹੀ ਸੀਗੀ ਉਹ ਲਿਆ ਕੇ ਰੋਡ ਦੇ ਉੱਤੇ ਅਜੇ ਵੀ ਰੋਡ ਦੇ ਉੱਤੇ ਘੱਟੋ-ਘੱਟ 50 ਮੀਟਰ ਪੂਰਾ ਬ੍ਰੇਕ ਲੱਗੇ ਹੋਏ ਨੇ ਕਾਲੀਆਂ ਚੀਰਟਾਂ ਪਈਆਂ ਪਈਆਂ ਨੇ ਆ ਕੇ ਉਹਨਾਂ ਨੂੰ ਮਤਲਬ ਵਿੱਚ ਠੋਕੀ ਹੈ ਜਮਾ ਸਾਰਿਆਂ ਨੂੰ ਤੁਹਾਡਾ ਕੈਮਰਾ ਘੁਮਾ ਕੇ ਤੁਸੀਂ ਦੇਖ ਸਕਦੇ ਹੋ ਡਰਿੰਕ ਤਿੰਨਾਂ ਦੀ ਕੀਤੀ ਹੋਈ ਆ ਵਿੱਚ ਬੋਤਲਾਂ ਨੇ ਗੱਡੀ ਦੇ ਵਿੱਚ ਪੂਰਾ ਕਾਲੀ ਫਿਲਮ ਲੱਗੀ ਹੋਈ ਆ ਪੂਰੇ ਨਸ਼ੇੜੀ ਨੇ ਨਸ਼ੇ ਦੇ ਵਿੱਚ ਤੁੱਟ ਨੇ ਕੋਈ ਛੱਟਪੇਟ ਕਿਤੇ ਦੇ ਲੱਗ ਫਿਲਹਾਲ ਗਰਮ ਸਰੀਰ ਨੇ ਗਰਮ ਸਰੀਰ ਨੇ ਮੈਂ ਦੂਜੀ ਗੱਡੀ ਦੇ ਵਿੱਚ ਆਪਦੀ ਫੈਮਿਲੀ ਪਰਿਵਾਰ ਬੁੜੀਆਂ ਘਰੇ ਭੇਜ ਚੁੱਕੇ ਆ ਜੀ ਨਾ ਵੀਰ ਗੁਰਦੀਪ ਸਿੰਘ ਜੀ ਆ ਰਹੇ ਸੀ ਕਿੱਥੇ ਚੱਲੇ ਸੀ ਅਸੀਂ ਮਲੇਰ ਕੋਟਲੇ ਤੋਂ ਆ ਰਹੇ ਸੀ ਧੂਰੀਬਾਲ ਨੂੰ ਜਾ ਰਹੇ ਸੀ 35 ਕਿ ਦੀ ਸਪੀਡ ਤੇ ਸਾਡੀ ਕਾਰ ਸੀ ਅੱਗੇ ਰਸ ਹੋਣ ਦੇ ਕਾਰਨ ਪਿੱਛੋਂ ਇੰਨੀ ਤੇਜ਼ ਆਵਾਜ਼ਾਂ ਆਈਆਂ ਸਾਡੀ ਗੱਡੀ ਦੇ ਵਿੱਚ ਆ ਕੇ ਗੱਡੀਆਂ ਜਦੋਂ ਲੱਗੀਆਂ ਅਸੀਂ ਬਾਅਦ ਦੇਖਿਆ ਆ ਬਚਾਲੇ ਇੱਕ ਗੱਡੀ ਬਿਲਕੁਲ ਖਤਮ ਕਰਤੀ ਜਦੋਂ ਅਸੀਂ ਦੇਖਿਆ ਵੀ ਆ ਇੱਕ ਨੋਵਾ ਗੱਡੀ ਹੈ ਉਹਦੇ ਕਾਰ ਦੇ ਆਲੇ ਦਾਲੇ ਫਿਲਮ ਲੱਗੀ ਹੋਈ ਹੈ ਬੰਦਿਆਂ ਨੇ ਡਰਿੰਕ ਵੀ ਕੀਤੀ ਹੋਈ ਹੈ ਉਹਨਾਂ ਦੀ ਘੜ ਤੋਂ ਘੜ 150 ਦੀ ਸਪੀਡ ਹੋਣੀ ਜਿਹੜੀ ਉਹਨਾਂ ਨੇ ਇਹ ਨਹੀਂ ਦੇਖਿਆ ਹੈਗਾ ਵੀ ਉਹਨਾਂ ਦੀ ਪਹਿਲਾਂ ਤਾਂ ਤੁਸੀਂ ਦੇਖੋ ਗੱਡੀ ਸੀ ਜਿਹੜੀ ਵਿਚਾਲੇ ਰੋਡ ਦੇ ਵਿਚਾਲੇ ਸੀ ਉਹ ਗੱਡੀਆਂ ਦੇ ਵਿੱਚ ਲੱਗਣ ਕਾਰਨ ਹੀ ਰੁਕ ਗਈ ਜੇ ਉਹ ਅੱਗੇ ਨਾਕ ਤੇ ਮੰਨ ਕੇ ਚਲੋ ਸਾਡੀ ਗੱਡੀ ਜਾਂਦੀ ਹੁੰਦੀ ਹੁੰਦੀ ਰੁਕੀ ਹੁੰਦੀ ਤਾਂ ਉਹਨਾਂ ਨੇ ਬਚਾਉਣ ਲਈ ਬੰਦਿਆਂ ਨੂੰ ਉਹਨਾਂ ਦੇ ਵਿੱਚ ਇੱਕ ਬੱਚਾ ਸੀ ਮਾਰ ਦੇਣਾ ਸੀ ਕਿੰਨੇ ਕੁ ਜ਼ਖਮੀ ਹੋਏ ਨੇ ਉਹ ਬੱਚਾ ਦੇਖਣਾ ਜੀ ਉਹਨਾਂ ਨੇ ਮਿਲਦਾ ਘਰ ਲੈ ਗਏ ਜੀ ਉਹਨਾਂ ਨਾਲ ਇੱਕ ਲੇਡੀ ਜੀ ਸੀ ਤੇ ਉਹ ਉਹ ਤੋਂ ਬਾਅਦ ਪਤਾ ਲੱਗਣਾ ਜੀ ਉਹਨੇ ਕਿਹੜੀ ਗੱਡੀ ਸੀ ਮੇਰੀ ਸਵਿਫਟ ਸੀ ਜੀ ਜਿਹੜੇ ਜਿਨ੍ਹਾਂ ਨੇ ਮਾਰਿਆ ਉਹ ਕਿੰਨੇ ਬੰਦੇ ਨੇ ਨੰਬਰ ਦੱਸ ਦੇ ਉਹ ਬੰਦੇ ਜੀ 4-5 ਬੰਦੇ ਨੇ ਜੀ ਉਹਦੇ ਵਿੱਚ 4 4-5 ਬੰਦੇ ਨੇ ਫਿਰਮ ਲੱਗੀ ਹੋਈ ਆ ਸਰ ਜੋ ਐਕਸੀਡੈਂਟ ਹੋਇਆ ਕੀ ਕਹਿਣਾ ਚਾਹੋ? ਹਾਂਜੀ ਮੈਂ ਐਸਐਸਆਈ ਜਨੈਤ ਸਿੰਘ ਆਪਦੀ ਟੀਮ ਸਮੇਤ ਗਸ਼ਤ ਕਰ ਰਿਹਾ ਸੀ ਤਾਂ ਜਦੋਂ ਅਸੀਂ ਮਲੇਰ ਕੋਟਲਾ ਬਾਈਪਾਸ ਤੇ ਪੁੱਜੇ ਤਾਂ ਮੈਨੂੰ ਸਾਡੇ ਕੰਟਰੋਲ ਰੂਮ ਤੋਂ ਫੋਨ ਆਇਆ ਜੇ ਇਦਾਂ ਕਰਕੇ ਉੱਥੇ ਪਹੁੰਚੋ ਫਟਾਫਟ ਵੀ ਐਂ ਕਰਕੇ ਇੱਕ ਤਿੰਨ ਗੱਡੀਆਂ ਦਾ ਐਕਸੀਡੈਂਟ ਹੋਇਆ ਆਪਸ ਵਿੱਚ ਤਾਂ ਮੈਂ ਇੱਥੇ ਆਪਦੀ ਟੀਮ ਨੂੰ ਲੈ ਕੇ ਮੌਕੇ ਤੇ ਪਹੁੰਚਿਆ ਤੇ ਇੱਥੇ ਦੇਖਿਆ ਤਾਂ ਗੱਡੀਆਂ ਆਪਸ ਵਿੱਚ ਭੜੀਆਂ ਹੋਈਆਂ ਸੀ ਤੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਰੋਡ ਕਲੀਅਰ ਕਰਾ ਕੇ ਤੇ ਜੋ ਬਣਦੀ ਕਾਰਵਾਈ ਐ ਅੱਗੇ ਥਾਣੇ ਵਾਲਿਆਂ ਨੂੰ ਸੌਂਪ ਦਿੱਤੀ ਐ ਜੋ ਵੀ ਇਹਨਾਂ ਦਾ ਹੋਊ ਉੱਥੇ ਜਾ ਕੇ ਆਪਸ ਵਿੱਚ ਕੰਪਰੋਮਾਈਜ਼ ਹੋਵੇ ਜਾਂ ਜੋ ਵੀ ਇਹਨਾਂ ਦੀ ਬਣੂ ਕਾਰਵਾਈ ਉੱਥੇ ਥਾਣੇ ਵਾਲੇ ਕਰਨਗੇ ਤੇ ਅਸੀਂ ਰੋਡ ਕਲੀਅਰ ਕਰਾ ਕੇ ਰੋਡ ਚੱਲਦਾ ਕਰਤਾ